ਨੀਟ ਯੂਜੀ 2024 ਪ੍ਰੀਖਿਆ ਦੇ ਨਤੀਜੇ ਨੂੰ ਲੈ ਕੇ ਵਿਵਾਦ ਜਾਰੀ ਹੈ। ਸੁਪਰੀਮ ਕੋਰਟ ਨੇ ਸਫਲ ਉਮੀਦਵਾਰਾਂ ਨੂੰ MBBS ਅਤੇ ਹੋਰ ਕੋਰਸਾਂ ਦਾਖਲਾ ਦੇਣ ਲਈ ਕੌਂਸਲਿੰਗ ਦੇ ਅਮਲ 'ਤੇ ਰੋਕ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਸੁਪਰੀਮ ਕੋਰਟ ਦੇ ਪੇਪਰ ਦੇ ਲੀਕ ਦੋਸ਼ਾਂ ਦੇ ਮੱਦੇਨਜ਼ਰ ਮੈਡੀਕਲ 'ਚ ਦਾਖਲੇ ਵਾਲੀ ਨੀਟ ਯੂਜੀ 2024 ਦੀ ਨਵੀਂ ਪ੍ਰੀਖਿਆ ਦੀ ਮੰਗ ਕਰਨ ਵਾਲੀਆਂ ਪਟੀਸ਼ਨਾਂ 'ਤੇ ਕੇਂਦਰ ਅਤੇ ਸਰਕਾਰੀ ਟੈਸਟਿੰਗ ਏਜੰਸੀ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਜਾ ਰਿਹਾ ਹੈ। ਸੁਪਰੀਮ ਕੋਰਟ ਨੇ ਪ੍ਰੀਖਿਆ ਦੀ ਪਵਿੱਤਰਤਾ ਪ੍ਰਭਾਵਿਤ ਹੋਣ ਨੂੰ ਲੈ ਕੇ NTA ਤੋਂ ਵੀ ਜਵਾਬ ਮੰਗਿਆ ਹੈ। ਪਟੀਸ਼ਨਰ ਨੇ ਦਲੀਲ ਦਿੱਤੀ ਸੀ ਕਿ ਪੂਰੇ ਮਾਮਲੇ ਨੂੰ ਪਾਰਦਰਸ਼ੀ ਨਹੀਂ ਰੱਖੀ ਗਈ। ਨੀਟ ਯੂਜੀ ਦੇ ਸਟੂਡੈਂਟਾਂ ਵੱਲੋਂ ਵੀ ਇਸ ਦੇ ਸੰਬੰਧੀ ਜਿਹੜੇ ਸਵਾਲ ਜਵਾਬ ਪੁੱਛੇ ਜਾ ਰਹੇ ਨੇ। ਦੱਸਣਯੋਗ ਤਾਂ ਇਹ ਹੈ ਕਿ 4 ਜੂਨ ਨੂੰ ਨੀਟ ਯੂਜੀ ਪ੍ਰੀਖਿਆ ਦੇ ਨਤੀਜੇ ਐਲਾਨੇ ਗਏ ਸੀ, ਜਿਨ੍ਹਾਂ 'ਚ 67 ਵਿਦਿਆਰਥੀਆਂ ਨੇ 720 ਚੋਂ ਪੂਰੇ 720 ਅੰਕ ਪ੍ਰਾਪਤ ਕੀਤੇ ਸਨ ਤੇ ਇਹਨਾਂ 'ਚੋਂ 6 ਵਿਦਿਆਰਥੀਆਂ ਇੱਕੋ ਪ੍ਰੀਖਿਆ ਕੇਂਦਰ ਹਨ, ਜਿਸ ਕਾਰਨ ਪ੍ਰੀਖਿਆ ਦੀ ਧਾਂਦਲੀ ਹੋਣ ਦੇ ਦੋਸ਼ ਲੱਗਣੇ ਸ਼ੁਰੂ ਹੋ ਗਏ ਸੀ। ਵਿਦਿਆਰਥੀਆਂ ਸਮੇਤ ਸੰਗਠਨਾਂ ਦਾ ਕਹਿਣਾ ਹੈ ਕਿ ਪ੍ਰੀਖਿਆ 'ਚ ਵੱਡੇ ਪੱਧਰ 'ਤੇ ਗੜਬੜੀ ਹੈ, ਇਸ ਨਾਲ ਸਟੂਡੈਂਟਾਂ ਦੇ ਭਵਿੱਖ ਦੇ ਨਾਲ ਖੇਡਿਆ ਜਾ ਰਿਹਾ ਹੈ। ਨੀਟ ਯੂਜੀ ਦੇ ਵਿਦਿਆਰਥੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਨੀਟ ਯੂਜੀ ਦੀ ਪ੍ਰੀਖਿਆ ਹੈ, ਇਹ ਦੁਬਾਰਾ ਤੋਂ ਕਰਵਾਈ ਜਾਵੇ। ਇਸ ਪਟੀਸ਼ਨ 'ਚ 10 ਵਿਦਿਆਰਥੀਆਂ ਨੇ ਬਿਹਾਰ ਅਤੇ ਰਾਜਸਥਾਨ ਦੇ ਪ੍ਰੀਖਿਆ ਕੇਂਦਰਾਂ 'ਚ ਗਲਤ ਪ੍ਰਸ਼ਨ ਉੱਤਰ ਵੰਡਣ ਦੇ ਕਾਰਨ ਹੋਈ ਗੜਬੜੀ ਦੀ ਸ਼ਿਕਾਇਤ ਕਰਦਿਆਂ ਪ੍ਰੀਖਿਆ ਰੱਦ ਕਰਕੇ ਵਿਸ਼ੇਸ਼ ਪੜਤਾਲੀ ਟੀਮ ਦੀ ਜਾਂਚ ਮੰਗੀ ਗਈ ਹੈ। ਦੇਸ਼ ਭਰ ਦੇ ਨੀਟ ਯੂਜੀ 2024 ਨੂੰ ਲੈ ਕੇ ਵੱਖ-ਵੱਖ ਰਾਜਾਂ ਤੋਂ ਤਕਰੀਬਨ 20,000 ਵਿਦਿਆਰਥੀਆਂ ਦੇ ਪਟੀਸ਼ਨਾਂ ਦਾਇਰ ਕੀਤੀਆਂ ਸਨ। ਇਸ ਪ੍ਰੀਖਿਆ 'ਚ ਗੜਬੜੀ ਦੀ ਸ਼ਿਕਾਇਤ ਕੀਤੀ ਗਈ ਸੀ ਤੇ ਵਿਦਿਆਰਥੀਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ ਹੈ। ਸਾਲਾਂ ਦੀ ਕੀਤੀ ਮਿਹਨਤ ਵਿਦਿਆਰਥੀਆਂ ਨੇ ਕਿਹਾ ਕਿ ਸਾਡੀ ਖਰਾਬ ਹੋ ਰਹੀ ਹੈ ਤੇ ਮੰਗ ਕਰ ਰਹੇ ਨੇ ਕਿ ਪ੍ਰੀਖਿਆ ਮੁੜ ਕਰਵਾਉਣ ਬਾਰੇ ਅਤੇ ਪਟੀਸ਼ਨ ਦੇ ਕੇਂਦਰ ਤੇ ਰਾਸ਼ਟਰੀ ਟੈਸਟਿੰਗ ਏਜੰਸੀ ਤੋਂ ਵੀ ਜਵਾਬ ਮੰਗੇ ਜਾ ਰਹੇ ਨੇ ਕਿ ਸਾਡੀ ਜਿਹੜੀ ਨੀਟ ਯੂ ਦੀ ਪ੍ਰੀਖਿਆ ਹੈ, ਦੁਬਾਰਾ ਤੋਂ ਕਰਵਾਈ ਜਾਵੇ। ਮਿਲਦੇ ਹਾਂ ਹੋਰ ਨਿਊਜ਼ ਦੇ ਨਾਲ, ਤਦ ਤੱਕ ਲਈ ਧੰਨਵਾਦ।